ਜੀ ਮੈਂ ਦੱਸਣਾ ਚਾਹੂੰਗੀ ਕਿ ਮੈਨੂੰ ਪਰਸੋਂ ਇੱਕ ਮੇਲ ਰੀਸੀਵ ਹੋਈ ਸੀ ਆਪਣੇ ਕੰਪਨੀ ਵੱਲੋਂ ਜਿਹਦੇ ਵਿੱਚ ਉਹਨਾਂ ਨੇ ਮੈਨੂੰ ਮੇਲ 'ਚ ਲਿਖਿਆ ਸੀਗਾ ਕਿ ਉਹਨਾਂ ਨੇ ਮੈਨੂੰ ਜੌਬ ਦਿੱਤੋਂ ਕੱਢ ਦਿੱਤਾ ਗਿਆ ਹੈ ਕਿਉਂਕਿ ਉਹਨਾਂ ਨੂੰ ਮੈਂ ਦੱਸ ਨਹੀਂ ਪਾਈ ਸੀ ਟਾਈਮ 'ਤੇ ਔਰ ਜਿੱਦਾਂ ਕਿ ਉਹਨਾਂ ਨੂੰ ਮੈਂ ਦੱਸਿਆ ਵੀ ਸੀ ਕਿ ਮੈਂ ਸ਼ੰਭੂ ਬਾਰਡਰ ਤੇ ਤੇ ਸੇਵਾ ਲਈ ਪਹੁੰਚੀ ਹੋਈ ਆ ਪਰ ਉਹ ਕਹਿੰਦੇ ਸੀ ਸਾਡੇ ਕੰਪਨੀ ਦੇ ਆਪਣੇ ਕੁਝ ਰੂਲ ਨੇ ਤੇ ਉਹ ਤੁਸੀਂ ਆਪਣੇ ਫਿਊਚਰ ਲਈ ਆਪ ਹੁਣ ਦੇਖ ਲਓ ਆਪਾਂ ਤੁਹਾਨੂੰ ਆਪਣੀ ਜੌਬ ਤੋਂ ਰਿਲੀਜ਼ ਕਰਦੇ ਆ ਮਤਲਬ ਕਿ ਕੱਢਦੇ ਆ ਬਾਬਾਈ ਨੇ ਇੱਥੇ ਮੈਨੂੰ ਇਹਨਾਂ ਦੇ ਕੋਲ ਭੇਜਿਆ ਸੇਵਾ ਵਾਸਤੇ ਇਹਨਾਂ ਦੀ ਤੇ ਬਾਬਾਈ ਪਿੱਛੇ ਆਪਣਾ ਜਿਹੜਾ ਮੇਰਾ ਪਰਿਵਾਰ ਹੈ ਉਹ ਬਾਬਾਈ ਆਪੇ ਚਲਾ ਲੈਣਗੇ ਮੈਨੂੰ ਉਹਦੀ ਚਿੰਤਾ ਨਹੀਂ ਹੈ ਪਹਿਲਾਂ ਮੈਨੂੰ ਹੁਣ ਜਿੱਥੇ ਮੈਂ ਰਹਿ ਰਹੀ ਹਾਂ ਇਸ ਪਰਿਵਾਰ ਦੇ ਵਿੱਚ ਮੈਨੂੰ ਇਹਨਾਂ ਦੀ ਜ਼ਿਆਦਾ ਚਿੰਤਾ ਹੈ ਸੋ ਇਹ ਆਪਣਾ ਮੋਰਚਾ ਫਤਿਹ ਕਰਕੇ ਸਾਰੇ ਸੁੱਖੀ ਸੰਧੀ ਆਪਣੇ ਆਪਣੇ ਘਰਾਂ ਨੂੰ ਪਹੁੰਚਣ ਤੇ ਇਹੀ ਮੇਰੀ ਅਰਦਾਸ ਹੈ ਤੇ ਬੇਨਤੀ ਹੈ ਬਾਬਾ ਜੀ ਅਗੇ ਕਰੀ ਦੀ ਕੋਈ ਚਿੰਤਾ ਨਹੀਂ ਹੈ ਹੁਣ ਮੈਂ ਬਹੁਤ ਜ਼ਿਆਦਾ ਸੁਰਖਰੂ ਆ ਤਾਂ ਕਿ ਇਹਨਾਂ ਦੀ ਸੇਵਾ 'ਚ ਮੈਂ ਐਦਾ ਜੁਟੀ ਰਵਾਂ ਮੇਰੇ ਦਿਮਾਗ ਤੇ ਇੱਕ ਬੋਝ ਉਤਰ ਗਿਆ ਹੈ ਨੌਕਰੀਆਂ ਤਾਂ ਫਿਰ ਬਹੁਤ ਸਾਰੀਆਂ ਮਿਲ ਜਾਣਗੀਆਂ ਪਰ ਇਹਨਾਂ ਦਾ ਪਿਆਰ ਇਹਨਾਂ ਮਾਨ ਸਤਕਾਰ ਇਹ ਮੈਨੂੰ ਕਿਤੇ ਉਹ ਨਹੀਂ ਮਿਲ ਸਕਦਾ ਜੋ ਇੱਥੇ ਖੁਸ਼ੀ ਮਿਲ ਰਹੀ ਹੈ ਇਹਨਾਂ ਦੀ ਸੇਵਾ ਕਰਕੇ ਇਹਨਾਂ ਦਾ ਪਿਆਰ ਮਿਲ ਰਿਹਾ ਉਹ ਮੇਰੀ ਨੌਕਰੀ ਤੇ ਮੇਰੀ ਸੈਲਰੀ ਤੋਂ ਕਈ ਕਰੋੜਾ ਗੁਣਾ ਵੱਧ ਕੇ ਹੈ ਕਿਉਂਕਿ ਐਦਾ ਦਾ ਪਿਆਰ ਐਦਾ ਦਾ ਮਾਨ ਸਤਕਾਰ ਮੈਨੂੰ ਇੱਕ ਸੈਲਰੀ ਨਹੀਂ ਖੁਸ਼ੀ ਦੇ ਸਕਦੀ ਇਹਨਾਂ ਜਿਹੜਾ ਇਹਨਾਂ ਨੇ ਮੈਨੂੰ ਪਿਆਰ ਦਿੱਤਾ ਹੈ ਇਹਨਾਂ ਦਾ ਪਿਆਰ ਤੇ ਸਤਕਾਰ ਮੇਰੇ ਨੂੰ ਇੱਕ ਸੈਲਰੀ ਇੱਕ ਜੌਬ ਤੋਂ ਕਈ ਗੁਣਾ ਜ਼ਿਆਦਾ ਵੱਧ ਕੇ ਆ ਸਾਡੇ ਕੋਲ ਜਿਹੜੇ ਪਹਿਲੇ 2 ਦਿਨ ਪੇਸ਼ੈਂਟ ਆਏ ਸੀ ਉਹ ਬਹੁਤ ਹੀ ਬੁਰੇ ਤਰੀਕੇ ਨਾਲ ਜ਼ਖਮੀ ਸੀ, ਚੱਲਰੇ ਵਾਲੇ ਪੇਸ਼ੈਂਟ ਆ ਰਹੇ ਸੀਗੇ। ਉਸ ਤੋਂ ਬਾਅਦ 4 ਦਿਨ ਇੱਥੇ ਮਾਹੌਲ ਸ਼ਾਂਤ ਰਿਹਾ, ਕੋਈ ਵੀ ਇੱਦਾਂ ਦੀ ਗੋਲੇਬਾਰੀ ਇੱਥੋਂ ਦੀ ਨਹੀਂ ਹੋਈ। ਮੈਂ ਰੱਬ ਦਾ ਬਹੁਤ-ਬਹੁਤ ਸ਼ੁਕਰ ਕਰਦੀ ਆਂ। ਪਰ ਕੱਲ੍ਹ ਦੁਵਾਰਾ ਇੱਥੇ ਅਥਰੂ ਗੈਸ ਦੇ ਗੋਲਿਆਂ ਦੇ ਨਾਲ ਬੁਚਾਰ ਕੀਤੀ ਗਈ ਔਰ ਕਈ ਨਾ ਜਾਣੇ ਕਿੰਨੇ ਹੀ ਇੱਦਾਂ ਦੇ ਮਰੀਜ਼ ਸੀਗੇ ਜੋ ਕਿ ਜਾਣ ਬੁਝ ਕੇ ਹੀ ਫੱਟੜ ਹੋਏ, ਜਦਕਿ ਉਹ ਨੇ ਹੱਥੇ ਸੀਗੇ ਔਰ ਉਹ ਅੱਗੇ ਬਾਰਡਰ ਦੇ ਕ੍ਰਾਸ ਵੀ ਨਹੀਂ ਗਏ ਸੀ ਪਰ ਫਿਰ ਵੀ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਪੰਜੀ ਕਿਵੇਂ ਚੱਲ ਰਿਹਾ ਤੁਹਾਡਾ ਸਿਸਟਮ ਵਿੱਚ ਕਿੱਥੋਂ ਦਵਾਈਆਂ ਆ ਰਹੀਆਂ ਨੇ ਕਿਉਂਕਿ ਇਹ ਤਾਂ ਹੁਣ ਮੁੱਲ ਨਹੀਂ ਹੋਣੀਆਂ ਸਾਰਾ ਕੁਝ ਨਾ ਕਿਵੇਂ ਸਿਸਟਮ ਪਹਿਲੇ ਦਿਨ ਸ਼ੁਰੂ ਕੀਤਾ ਸੀ ਉਸ ਦਿਨ ਕੀ ਹਾਲਾਤ ਸੀ ਔਰ ਅੱਜ ਕੀ ਹਾਲਾਤ ਨੇ ਜਿਸ ਦਿਨ ਆਪਾਂ ਪਹਿਲੇ ਦਿਨ ਆਏ ਸੀ ਆਪਾਂ ਇੱਕ ਦਿਨ ਦੀ ਸੇਵਾ ਲਈ ਇੱਥੇ ਪਹੁੰਚੇ ਸੀ ਪਰ ਬਾਬਾ ਜੀ ਦੀ ਇੰਨੀ ਜ਼ਿਆਦਾ ਕਿਰਪਾ ਹੋਈ ਤਾਂ ਅੰਸ਼ੀ ਗੁਰੂ ਰਾਮਦਾਸ ਜੀ ਦੀ ਕਿ ਉਹ ਪਹਿਲੇ ਸਟਾਕ ਤੋਂ ਦੂਜਾ ਤੀਜਾ ਚੌਥਾ ਸਟਾਕ ਕਿੱਦਾਂ ਬਣਿਆ ਇਹ ਕੁਝ ਪਤਾ ਨਹੀਂ ਲੱਗਾ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆ ਕੇ ਇੱਥੇ ਬਹੁਤ ਮੇਰੇ ਵੀਰਾਂ ਨੇ ਭੈਣਾ ਦੀ ਸੇਵਾ ਕੀਤੀ ਔਰ ਸਾਡੇ ਇੱਕ ਸੰਸਥਾ ਸਰਬੱਤ ਦਾ ਭਲਾ ਸੇਵਾ ਕੀਤੀ ਸੀ ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈ ਆਪਾਂ ਇੱਥੇ ਕਿਸੇ ਤੋਂ ਵੀ ਕਿਸੇ ਵੀ ਤਰੀਕੇ ਦਾ ਪੈਸੇ ਦੀ ਸੇਵਾ ਨਹੀਂ ਲੈ ਰਹੇ ਆਪਾਂ ਦਵਾਈਆਂ ਦੀ ਸੇਵਾ ਇੱਥੇ ਸਿਰਫ ਜਰੂਰ ਲਈਦੀ ਹੈ ਉਹ ਵੀ ਬਿਲਕੁਲ ਪੈਸੇ ਦੀ ਕਿਸੇ ਵੀ ਤਰ੍ਹਾਂ ਦੀ ਆਪਾਂ ਸਾਨੂੰ ਮੈਂ ਵੀ ਬੇਨਤੀ ਕਰੂੰਗੀ ਕੋਈ ਸਾਡੇ ਨਾਮ ਤੇ ਵੀ ਕੋਈ ਪੈਸੇ ਦੀ ਸੇਵਾ ਨਾ ਦੇ ਕਿਉਂਕਿ ਆਪਾਂ ਪੈਸੇ ਨੂੰ ਬਿਲਕੁਲ ਮਨਾ ਕਰੀਦਾ ਹੈ ਕਿ ਜੇ ਕਿਸ ਨੇ ਦਵਾਈਆਂ ਦੀ ਸੇਵਾ ਕਰਨੀ ਹੈ ਉਹ ਜਰੂਰ ਕਰੇ ਪਰ ਪੈਸੇ ਦੀ ਸੇਵਾ ਨਹੀਂ ਆਪਾਂ ਲੈਂਦੇ ਜੀ ਬਿਲਕੁਲ ਜੇ ਕੋਈ ਦਵਾਈਆਂ ਦੀ ਸੇਵਾ ਕਰਨਾ ਚਾਹੁੰਦਾ ਹੈ ਉਹ ਸਾਨੂੰ 7700002511 ਤੇ ਸੰਪਰਕ ਕਰ ਸਕਦਾ ਹੈ ਨਵਦੀਪ ਦਾ ਨੰਬਰ ਹੈ 7700002511 ਇਹਦੇ ਤੇ ਦਵਾਈਆਂ ਤੇ ਅਗਰ ਕੋਈ ਸੇਵਾ ਕਰਨਾ ਚਾਹੁੰਦਾ ਹੈ ਆਪਣੇ ਇੱਛਾ ਅਨੁਸਾਰ ਤੇ ਉਹ ਆਪਣਾ ਕਰ ਸਕਦਾ ਹੈ ਨਹੀਂ ਨੌਕਰੀ ਦੀ ਕੋਈ ਚਿੰਤਾ ਨਹੀਂ ਆ ਹੁਣ ਮੈਂ ਬਹੁਤ ਜ਼ਿਆਦਾ ਸੁਰਖਰੂ ਆ ਤਾਂ ਕਿ ਇਹਨਾਂ ਦੀ ਸੇਵਾ 'ਚ ਮੈਂ ਇੱਦਾਂ ਜੁਟੀ ਰਵਾਂ ਮੇਰੇ ਦਿਮਾਗ ਤੇ ਇੱਕ ਬੋਝ ਉਤਰ ਗਿਆ ਹੈ ਨੌਕਰੀਆਂ ਤਾਂ ਫਿਰ ਬਹੁਤ ਸਾਰੀਆਂ ਮਿਲ ਜਾਣਗੀਆਂ ਪਰ ਇਹਨਾਂ ਦਾ ਪਿਆਰ ਇਹਨਾਂ ਮਾਨ ਸਤਕਾਰ ਇਹ ਮੈਨੂੰ ਕਿਤੇ ਉਹ ਨਹੀਂ ਮਿਲ ਸਕਦਾ